ਇੱਕ ਚਮਚ ਤੁਸੀਂ ਪਾਣੀ ਦੇ ਵਿੱਚ ਪਾ ਸਕਦੇ ਹੋ, ਇਸ ਤਰੀਕੇ ਨਾਲ ਇਹਨੂੰ ਪਾ ਕੇ।
ਅਸੀਂ ਇੱਕ ਗਲਾਸ ਲੈਣਾ ਸ਼ੁਰੂ ਕਰਤਾ, ਕਰੇਗਾ ਕੀ ਇੱਕ ਗਲਾਸ?
ਇੱਕ ਗਲਾਸ ਛੋਟੀ ਆਂਤ ਦੇ ਵਿੱਚ ਮਲ ਜੰਮ ਗਿਆ, ਚਾਹੇ ਵੱਡੀ ਆਂਤ 'ਚ ਜੰਮ ਗਿਆ, ਉਹਨੂੰ ਬਾਹਰ ਖਿੱਚ ਕੇ ਲੈ ਕੇ ਆਏਗਾ। ਇੱਕ ਗਲਾਸ ਅਗਰ ਤੁਹਾਨੂੰ ਭਗੰਦਰ ਦਾ ਫੋੜਾ ਹੋ ਗਿਆ, ਫਿਸਟੂਲਾ ਦੀ ਸਮੱਸਿਆ ਆ ਗਈ, ਉਹਨੂੰ ਸਹੀ ਕਰੇਗਾ। ਇੱਕ ਗਲਾਸ ਸੁੱਕੀ ਬਵਾਸੀਰ ਆ, ਡਰਾਈ ਪਾਈਲਸ ਵਾ ਜਾਂ ਬਲੱਡ ਵਾਲੀ ਬਲੱਡੀ ਪਾਈਲਸ ਵਾ, ਉਹਨੂੰ ਸਹੀ ਕਰੇਗਾ। ਇੱਕ ਗਲਾਸ ਤੁਹਾਡੇ ਪਾਚਨ ਤੰਤਰ ਨੂੰ ਸਹੀ ਕਰੇਗਾ ਔਰ ਹਰ ਵਾਰ ਦੀ ਤਰ੍ਹਾਂ ਇੱਕ ਗਲਾਸ ਜਿੰਨੀਆਂ ਵੀ ਡਾਈਜੈਸ਼ਨ ਨੂੰ ਲੈ ਕੇ ਸਮੱਸਿਆਵਾਂ ਨੇ, ਉਹਨੂੰ ਸਹੀ ਕਰੇਗਾ।
ਸਰੋਂ ਦਾ ਤੇਲ ਲੈਣਾ, ਆਪਣੀ ਇਸ ਤਲੀ ਤੇ ਪਾ ਲੈਣਾ। ਸਭ ਤੋਂ ਪਹਿਲਾਂ ਇਹਨਾਂ ਦੋਨਾਂ ਨਾਸਾਂ ਦੇ ਵਿੱਚ ਲਗਾਉਣਾ, ਉਸ ਤੋਂ ਬਾਅਦ ਚ ਆਪਣੀ ਨਾਭੀ ਦੇ ਵਿੱਚ ਲਗਾਉਣਾ। ਤੀਸਰੇ ਨੰਬਰ ਤੇ ਫਰੂਕੀ ਸਾਹਿਬ, ਆਪਾਂ ਸਰੋਂ ਦਾ ਤੇਲ ਆਪਣੇ ਜਿਹੜਾ ਮਲ ਦਵਾਰ ਆ, ਜਿੱਥੋਂ ਆਪਾਂ ਪੋਟੀ ਮਤਲਬ ਵਾਲੀ ਜਗ੍ਹਾ ਤੇ, ਤੁਸੀਂ ਉਹਦੇ ਬਾਹਰ ਵੀ ਤੇ ਉਹਦੇ ਅੰਦਰ ਵੀ ਲਗਾਉਣਾ, ਕਿਉਂਕਿ ਜਦੋਂ ਸਰੋਂ ਦਾ ਤੇਲ ਲੱਗੂਗਾ ਨਾ ਤੇ ਉਹ ਚੀਜ਼ਾਂ ਨਰਮ ਹੋਣਗੀਆਂ।